ਦੋਸਤੀ ਉਸ ਵੇਲੇ ਦੁਸ਼ਮਣੀ ਦਾ ਰੂਪ ਧਾਰ ਲੈਂਦੀ ਹੈ ਜਦੋਂ ਤਿੰਨ ਤੋਂ ਚਾਰ ਦੋਸਤਾਂ ਨੇ ਆਪਣੇ ਹੀ ਜਿਗਰੀ ਯਾਰ ਦੇ ਨਾਲ ਕੁੱਟਮਾਰ ਕੀਤੀ ਔਰ ਇੱਥੋਂ ਤੱਕ ਕਿ ਉਸ ਦੀ ਐਕਟੀਵਾ ਤੱਕ ਸਾੜ ਦਿੱਤੀ ਤਸਵੀਰਾਂ ਸੀਸੀਟੀਵੀ ਕੈਮਰੇ ਦੀਆਂ ਸਾਹਮਣੇ ਆਈਆਂ ਨੇ ਲੜਾਈ ਝਗੜੇ ਦੀਆਂ ਜਿੱਥੇ ਇੱਕ ਨੌਜਵਾਨ ਆਪਣੇ ਵਾਲ ਕਟਵਾਉਣ ਦੇ ਲਈ ਜਾਂਦਾ ਹੈ ਪਰ ਇਸ ਤੋਂ ਪਹਿਲਾਂ ਹੀ ਉਸ ਦੇ ਦੋਸਤ ਜਿਹੜੇ ਸੀ ਪਹਿਲਾਂ ਘਾਤ ਲਗਾ ਕੇ ਬੈਠੇ ਹੋਏ ਸੀ ਔਰ ਜਿਵੇਂ ਹੀ ਇਹ ਪਹੁੰਚਦਾ ਹੈ ਤਾਂ ਉਸ ਦੇ ਨਾਲ ਕੁਟਮਾਰ ਜਿਹੜੀ ਹੈ ਸਾਰੇ ਬਾਜ਼ਾਰ ਦੇ ਵਿੱਚ ਕਰਨੀ ਸ਼ੁਰੂ ਕਰ ਦਿੰਦੇ ਨੇ ਉਹ ਤਸਵੀਰਾਂ ਸੀਸੀਟੀਵੀ ਕੈਮਰੇ ਦੀਆਂ ਸਾਹਮਣੇ ਆਈਆਂ ਨੇ ਜਿਸ ਦੇ ਵਿੱਚ ਸਾਫ਼ ਤੌਰ ਤੇ ਨਜ਼ਰ ਆ ਰਿਹਾ ਹੈ ਕਿ ਕਿਸ ਤਰ੍ਹਾਂ ਦੇ ਨਾਲ ਇਸ ਭੀੜ ਭਾਰੇ ਬਾਜ਼ਾਰ ਦੇ ਵਿੱਚ ਮੁੰਡੇ ਜਿਹੜੇ ਨੇ ਆਪਸ ਵਿੱਚ ਲੜਦੇ ਨੇ ਔਰ ਇੱਕ ਦੂਜਿਆਂ ਦੀ ਕੁਟਮਾਰ ਕਰਦੇ ਨੇ ਔਰ ਇੱਥੋਂ ਤੱਕ ਕਿ ਪਰਿਵਾਰ ਦੇ ਦੱਸਣ ਮੁਤਾਬਕ ਇਹਨਾਂ ਮੁੰਡਿਆਂ ਦੇ ਕੋਲ ਹਥਿਆਰ ਵੀ ਸਨ ਕਿਰਚਾਂ ਸਨ ਕੋਈ ਵੀ ਵੱਡਾ ਨੁਕਸਾਨ ਉਹਨਾਂ ਦੇ ਮੁੰਡੇ ਦੇ ਨਾਲ ਕਰ ਸਕਦੇ ਸਨ ਪਹਿਲਾਂ ਬਹੁਤ ਚੰਗੇ ਦੋਸਤ ਸੀਗੇ ਪਰਿਵਾਰ ਦੇ ਦੱਸਣ ਮੁਤਾਬਕ ਇਹਨਾਂ ਦੇ ਵਿੱਚ ਕੋਈ ਗੱਲ ਹੁੰਦੀ ਹੈ ਮਾਮੂਲੀ ਗੱਲ ਨੂੰ ਲੈ ਕੇ ਕਹਾ ਸੋਨੀ ਹੁੰਦੀ ਹੈ ਔਰ ਇਹ ਮਾਮੂਲੀ ਗੱਲ ਹਿੰਸਕ ਰੂਪ ਧਾਰ ਲੈਂਦੀ ਹੈ ਤਸਵੀਰਾਂ ਲਗਾਤਾਰ ਤੁਹਾਡੇ ਸਕਰੀਨ ਤੇ ਚੱਲ ਰਹੀਆਂ ਹੋਣਗੀਆਂ ਔਰ ਤਸਵੀਰਾਂ ਹੈਰਾਨ ਕਰਨ ਵਾਲੀਆਂ ਤਸਵੀਰਾਂ ਨੇ ਕਿ ਲਗਾਤਾਰ ਸੜਕ 'ਤੇ ਇਹ ਨੌਜਵਾਨ ਆਪਸ ਵਿੱਚ ਝਪੜਦੇ ਨੇ ਪਰ ਕੋਈ ਵੀ ਨਾ ਦੇ ਵਿੱਚ ਬਚਾਅ ਕਰਨ ਦੇ ਲਈ ਜਾਂ ਇਹਨਾਂ ਦੇ ਝਗੜੇ ਨੂੰ ਛਡਾਉਣ ਦੇ ਲਈ ਵਿੱਚ ਨਹੀਂ ਆਉਂਦਾ ਫਿਲਹਾਲ ਪੂਰਾ ਮਾਮਲਾ ਅੰਮ੍ਰਿਤਸਰ ਦੇ थाना ਇਸਲਾਮਾਬਾਦ ਖੇਤਰ ਦਾ ਦੱਸਿਆ ਜਾ ਰਿਹਾ ਹੈ ਜਿੱਥੇ ਦੋ ਪੱਖਾਂ ਦੇ ਵਿੱਚ ਲੜਾਈ ਹੁੰਦੀ ਹੈ ਔਰ ਦੱਸਿਆ ਜਾ ਰਿਹਾ ਹੈ ਕਿ ਇਹ ਚਾਰੋਂ ਪੰਜੋਂ ਦੋਸਤ ਜਿਹੜੇ ਨੇ ਇਹ ਪਹਿਲਾਂ ਜਿਗਰੀ ਯਾਰ ਸਨ ਔਰ ਕਿਸੇ ਗੱਲ ਨੂੰ ਲੈ ਕੇ ਇਹਨਾਂ ਦੇ ਵਿੱਚ ਉਹ ਹਿੰਸਕ ਰੂਪ ਤਾਰ ਲੈਂਦੀ ਹੈ ਉਹ ਗੱਲ ਉਸ ਤੋਂ ਬਾਅਦ ਉਸ ਨੌਜਵਾਨ ਦੀ ਐਕਟੀਵਾ ਤੱਕ ਨੂੰ ਸਾਰ ਦਿੱਤਾ ਜਾਂਦਾ ਹੈ ਫਿਲਹਾਲ ਮੌਕੇ ਤੇ ਪੁਲਿਸ ਪਹੁੰਚੀ ਹੈ ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ ਆ ਕਿਹਾ ਜਾ ਰਿਹਾ ਹੈ ਕਿ ਖੂਪੱਲੇ ਦਾ ਇਲਾਕੇ ਦਾ ਇਹ ਪੂਰਾ ਮਾਮਲਾ ਹੈ ਪੁਲਿਸ ਮੌਕੇ ਤੇ ਪਹੁੰਚੀ ਹੈ ਹਾਲਾਂਕਿ ਪੁਲਿਸ ਨੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਦੋ ਦੋਸ਼ੀਆਂ ਨੂੰ ਹਿਰਾਸਤ ਵਿੱਚ ਲੈ ਲਿਆ ਹੈ ਔਰ ਜਿਹੜੇ ਨੌਜਵਾਨ ਕਟਮਾਰ ਕਰਦੇ ਨੇ ਉਹਨਾਂ ਦੀ ਉਮਰ ਵੀ ਮੈਂ 17 ਤੋਂ 18 ਦੇ ਵਿੱਚ ਦੱਸੀ ਜਾ ਰਹੀ ਹੈ 17 ਤੋਂ 18 ਸਾਲ ਦੇ ਇਹ ਨੌਜਵਾਨ ਜਿਹੜੇ ਨੇ ਆਪਣੇ ਹੀ ਦੋਸਤ ਦੇ ਨਾਲ ਕਟਮਾਰ ਕਰਦੇ ਨੇ ਫਿਲਹਾਲ ਪੀੜਤ ਪਰਿਵਾਰ ਦੇ ਦੱਸਣ ਮੁਤਾਬਕ ਪੀੜਤ ਪਰਿਵਾਰ ਨੇ ਦੋਸ਼ ਵੀ ਲਗਾਏ ਨੇ ਕਿ ਉਹਨਾਂ ਦਾ ਜਿਹੜਾ ਮੁੰਡਾ ਸੀਗਾ ਉਹ ਵਾਲ ਕਟਵਾਉਣ ਦੇ ਲਈ ਦੁਕਾਨ ਤੇ ਜਾਂਦਾ ਹੈ ਉੱਥੇ ਹੀ ਇਹ ਦੋ ਚਾਰੋਂ ਪੰਜੋਂ ਦੋਸਤ ਜਿਹੜੇ ਸੀ ਪਹਿਲਾਂ ਹੀ ਮੌਜੂਦ ਸਨ ਜਿਵੇਂ ਹੀ ਉਹਨਾਂ ਦਾ ਮੁੰਡਾ ਉੱਥੇ ਪਹੁੰਚਦਾ ਹੈ ਤਾਂ ਇਹ ਨੌਜਵਾਨ ਉਸਦੇ ਨਾਲ ਕੁੱਟਮਾਰ ਕਰਨੀ ਸ਼ੁਰੂ ਕਰ ਦਿੰਦੇ ਨੇ ਹਾਲਾਂਕਿ ਇਹ ਪਹਿਲੇ ਚਾਰੋਂ ਦੋਸਤ ਬੜੇ ਹੀ ਚੰਗੇ ਦੋਸਤ ਹਨ ਉਸ ਦਾ ਦੇ ਮੁੰਡੇ ਦੇ ਪਰ ਕੋਈ ਇਹਨਾਂ ਦੀ ਆਪਸ ਵਿੱਚ ਗੱਲ ਸੀ ਔਰ ਇਹ ਗੱਲ ਜਿਹੜੀ ਹੈ ਹਿੰਸਕ ਰੂਪ ਧਾਰ ਲੈਂਦੀ ਹੈ ਇਥੋਂ ਤੱਕ ਕਿ ਇਹ ਨੌਜਵਾਨ ਤੇਜ ਧਾਰ ਹਥਿਆਰ ਤੱਕ ਲੈ ਕੇ ਆਏ ਹੋਏ ਸਨ ਔਰ ਇਲਾਕੇ ਦੇ ਵਿੱਚ ਸਰੀਆਮ ਘੁੰਮਰੇ ਸੀ ਔਰ ਲਗਾਤਾਰ ਉਹਨਾਂ ਦੇ ਮੁੰਡਿਆਂ ਨੂੰ ਮੁੰਡੇ ਨੂੰ ਧਮਕੀਆਂ ਵੀ ਦੇ ਰਹੇ ਸਨ ਮੁਹੱਲੇ ਦੇ ਲੋਕਾਂ ਨੇ ਕਈ ਵਾਰ ਇਹਨਾਂ ਦੇ ਵਿੱਚ ਸਮਝੌਤਾ ਕਰਾਉਣ ਦੀ ਕੋਸ਼ਿਸ਼ ਵੀ ਕੀਤੀ ਪਰ ਕੋਈ ਗੱਲ ਨਹੀਂ ਬਣੀ ਆਖਿਰਕਾਰ ਇਹਨਾਂ ਮੁੰਡਿਆਂ ਨੇ ਹੱਥ ਲਗਾ ਕੇ ਪਹਿਲਾਂ ਬੈਠੇ ਸਨ ਔਰ ਜਿਵੇਂ ਹੀ ਉਹਨਾਂ ਦਾ ਮੁੰਡਾ ਪਹੁੰਚਦਾ ਹੈ ਦੁਕਾਨ ਤੇ ਤਾਂ ਉਸ ਦੇ ਉੱਤੇ ਤਾਬੜ ਤੋੜ ਜਿਹੜੀ ਹੈ ਉਸ ਦਾ ਕੁੱਟਮਾਰ ਸ਼ੁਰੂ ਕਰ ਦਿੰਦੇ ਨੇ ਫਿਲਹਾਲ ਕਈ ਦੋਸ਼ੀ ਹਲੇ ਫਿਲਹਾਲ ਦੱਸੇ ਜਾ ਰਹੇ ਨੇ ਔਰ ਇਹਨਾਂ ਦੋਸ਼ਾਂ ਦੀ ਗ੍ਰਿਫਤਾਰੀ ਵੀ ਜਿਹੜੀ ਹੈ ਉਹ ਪੁਲਿਸ ਵੱਲੋਂ ਕੀਦਨ ਦਾ ਭਰੋਸਾ ਦਿੱਤਾ ਜਾ ਰਿਹਾ ਹੈ ਫਿਲਹਾਲ ਸੀਸੀਟੀਵੀ ਕੈਮਰੇ ਦੀ ਫੁਟੇਜ ਲਗਾਤਾਰ ਤੁਹਾਡੀ ਸਕਰੀਨ ਤੇ ਚੱਲ ਰਹੀ ਹੈ ਔਰ ਇਸ ਪੂਰੇ ਮਾਮਲੇ ਦੇ ਵਿੱਚ ਪਰਿਵਾਰ ਕੀ ਕੁਝ ਕਹਿ ਰਿਹਾ ਆਉ ਸੁਣੋ ਨੇ ਸਰ ਮਾਮਲਾ ਇਹ ਹੈ ਕਿ ਪਤਿਜਮਰੇ ਆਈ ਹੋਤ ਤੇ ਗਿਆ ਹੈ ਆਪਣਾ ਕਟਿੰਗ ਕਰਾਨ ਗਿਆ ਸੀ ਠੀਕ ਆ ਉੱਥੇ ਮੁੰਡਾ ਸੰਚਿਤ ਤੇ ਦੋ ਮੁੰਡੇ ਲਾਵਾ ਕਾ ਮੁੰਡਾ ਲਾਵਲ ਸ਼ੂਟਰ ਜਾਂਦੇ ਨੂੰ ਇੱਕ ਮੁੰਡਾ ਬਿੱਲੂ ਦਾ ਹੈ ਜੀ ਇਹ ਤਿੰਨੋ ਜਣੇ ਨਾਲ ਹੱਸੀ ਪੈ ਗਈ ਉਸੇ ਗੱਲ ਹੋਈ ਕਿ ਇਹਨਾਂ ਦੀ ਪੁਰਾਣੀ ਕੋਈ ਗੱਲ ਕੀ ਨਹੀਂ ਆ ਇੱਕ ਜਣ ਨੂੰ ਵੇਖਣ ਵੇਖਾ ਤੋਂ ਗੱਲ ਹੋਈ ਆ ਉਹਨਾਂ ਫੜ ਕੇ ਮਰੇ ਪਿੱਜੇ ਨੂੰ ਘਟਿਆ ਪਹਿਲਾਂ ਠੀਕ ਆ ਉਸ ਤੋਂ ਬਾਅਦ ਅਸੀਂ ਐਕਟਰ ਨਾਲ ਅਗਲਾ ਆਤੀ ਉਹਨਾਂ ਨੇ ਆ ਗੱਲ ਹੋਈ ਤੇ ਮੁੰਡੇ ਫੜ ਕੇ ਪਤਾ ਨਹੀਂ ਫੜਾਤੇ ਕਿੰਨੇ ਕ ਜਾਣੇ ਸੀ ਇਹ ਚਾਰ ਜਨੇ ਗਏ ਸਰ ਇਹ ਫੜੇ ਗਏ ਮੁੰਡੇ ਦੋ ਫੜੇ ਗਏ ਆ ਐਕਟਿਵਾ ਪੂਰੀ ਸੜ ਗਈ ਪੂਰੀ ਸੜ ਗਈ ਸਰ ਸਾਡੇ ਕੋ ਵੀਡੀਓ ਹੈਗੀ ਵੀ ਐਕਟਿਵਾ ਦੀ ਨਹੀਂ ਕੋਈ ਇਹਨਾਂ ਦੀ ਕੋਈ ਪਹਿਲਾਂ ਦੀ ਦੁਸ਼ਮਣੀ ਸੀ ਨਹੀਂ ਦੁਸ਼ਮਣੀ ਕੋਈ ਨਹੀਂ ਇਹ ਕੋਈ ਗੱਲ ਹੋਈ ਹੈ ਵੇਖਣ ਵੇਖਣ ਚੀਜ਼ਾਂ ਦੀ ਬਸ ਤੇ ਲੜਾਈ ਕਿ ਕੇ ਉਮਰ ਕਿੰਨੀ ਕਹਿੰਨਾ ਦੀ ਉਮਰ ਸਰ ਹੋਲੀ ਨਾ 17-18 ਸਾਲ ਦੇ ਹੈਗੇ ਜੀ ਤੂੰ ਮੈਂ ਤੂੰ ਹੀ ਬਸ ਜਿਹਨੀਆਂ ਮੁੰਡਾ ਦੂਜਾ ਸੰਚਿਤ ਮੁੰਡਾ ਖਾ ਉਹਦੀ ਮਰ ਜਾਦਾ ਕੀ ਜੇ ਉਸ ਜਿਹੜਾ ਕੋਹਰਾ ਲੱਕੀ ਮੁੰਡਾ ਉਹਦੀ ਘਾਟ ਮਰ ਜੇ ਬਿੱਲੂ ਦਾ ਮੁੰਡੇ ਦੀ ਪੁਲਸ ਪਹੁੰਚ ਗਈ ਸੀ ਮੌਕੇ ਤੇ ਪੁਲਸ ਵਾਲੇ ਮੁੰਡੇ ਦਿੱਥੇ ਆਪ ਲੈ ਕੇ ਆਏ ਸਰ ਤੁਸੀਂ ਲੇ ਕੇ ਹਾਂਜੀ ਮੁੰਡੇ ਫੜੇ ਗਏ ਆ ਮੁੰਡੇ ਫੜੇ ਗਏ ਦੋ ਫੜੇ ਗਏ ਆ ਦੋ ਨਹੀਂ ਫੜੇ ਗੀ ਪੁਲਿਸਰਾਂ ਨੇ ਵੀ ਗੱਲਬਾਤ ਕੀਤੀ ਅੰਦਰ ਕੀ ਅਸ਼ਵਾਸ਼ਣ ਦਿੱਤਾ ਉਹਨਾਂ ਨੇ ਪੁਲਿਸਰਾਂ ਡਾਰ ਘਟਿਆਰਾਂ ਨੇ ਅੱਛਾ ਜੀ ਹਾਂਜੀ ਕਹਿੰਦੇ ਕੋਈ ਇਨਸਾਫ ਹੋਏਗਾ ਜਿਹੜਾ ਗਲਤ ਆਫਾ ਕਾਰਜ ਕਰਾਂਗੇ ਉਰਤੇ ਕਿਰਚਾ ਉਹਨਾਂ ਬੋਲੇ ਕਿਰਚਾ ਮਾਰ ਲੱਗੇ ਕਿ ਮੁੰਡਾ ਛੜਾ ਕੇ ਲਿਆਇਆ ਉਹਨਾਂ ਨੇ ਇੱਥੋਂ ਦਾ ਮਾਮਲਾ ਕਿੱਥੋਂ ਦਾ ਹੈ ਬੰਨੇ ਲਖੋ ਦਾ ਸਰ ਹੈ ਬਾਜ ਦਾਤਰਾ ਦਾਤਰਾ ਕੋ ਮੁੰਡੇ ਆ ਠੀਕ ਹੈ ਰਤੀ ਮਲੇ ਚ ਕਿਹਦੇ ਆਏ ਸਾਨੂੰ ਪਤਾ ਨਹੀਂ ਆ ਇਹ ਪਤਾ ਸੀ 5-6 ਨੇ ਆਏ ਰਤੀ ਵੀ ਕੋਣ ਵੀ ਤਿੰਨ ਮੋਰਚਾ ਲੱਗੇ ਸੀ ਤਿੰਨ ਤਿੰਨ ਮਲੇ ਦੇ ਮੋਦਰ ਬੰਦੇ ਗਵਾਗੇ ਤੇ ਜਦੋਂ ਬੜਗਾ ਮਾਰੀ ਇਹਨਾਂ ਨੇ ਤੇ ਗਾਲਾਂ ਕੱਢ ਕੇ ਗਏ ਆ ਤੇ ਰਹਿਣ ਵਾਲੇ ਕਿੱਥੋਂ ਦੇ ਆ ਮੁੰਡੇ ਜਨੇ ਮੁੰਡੇ ਪੱਲੇ ਦੇ ਰਹਿਣ ਵਾਲੇ ਪੱਲੇ ਦੇ ਰਹਿਣ ਵਾਲੇ ਭਾਈ ਇਹ ਉਹ ਮੁੰਡੇ ਉੱਥੋਂ ਦੇ ਰਹਿਣ ਵਾਲੇ ਹਾਂਜੀ ਤੇ ਜਿਹਦੇ ਸੱਟਾ ਸੱਟਾ ਲੱਗਿਆ ਉਹ ਬੈਂਕਰ ਵੀ ਗੱਲ ਜਰਾਂ ਵਾਲਾ ਸਰ ਉਹ ਕਿੱਥੋਂ ਦਾ ਜੀ ਬੈਂਕਰ ਵੀ ਗੱਲ ਜਰਾਂ ਦਾ ਇਹ ਆਪਸ ਵਿੱਚ ਪਹਿਲਾਂ ਦੋਸਤ ਸੀ ਜੀ ਮੁੜ ਕੇ ਲੜ ਪਏ ਜੀ ਤੇ ਲੜਨ ਤੋਂ ਬਾਅਦ ਇਹਨਾਂ ਨੇ ਉਦਰੀ ਦੋਹਾਂ ਤਰ੍ਹਾਂ ਦੇ ਸੱਟਾਂ ਲੱਗਿਆ ਡਾਕਟਰ ਦੋਵਾਂ ਨੂੰ ਦੇ ਦਿੱਤੇ ਜੀ ਉਸ ਤੋਂ ਖੂਬ ਭਲੇ ਵਾਲੇ ਦੇ ਜੀ ਅੱਛਾ ਨਹੀਂ ਲਾਈ ਕਿਉਂ ਆਦੂ ਕਿਉਂ ਲਾਈ ਐਕਟਿਵ ਨੂੰ ਇਹਨਾਂ ਨੇ ਆਪਸੇ ਜੋ ਲੜਾਈ ਦੀ ਦਰਾਣੀ ਇਹਨਾਂ ਦੇ ਤੈਸ ਤੂਸ਼ਾ ਖਲਾਤੀ ਤਾਂ ਅੱਛਾ ਤੇ ਐਕਟਿਵ ਕਿਰੀ ਸੀ ਇਹ ਤਵਾ ਹਣੀ ਹਣੀ ਦੀ ਅੱਛਾ ਕੋ ਨਹੀਂ ਪਟਰੋਲ ਨਾਲ ਅੱਗ ਲਾਈਏ ਨੇ ਕਿੱਦਾਂ ਨੇ ਅੱਗ ਇਹ ਨਹੀਂ ਇਹ ਜਿਹੜੀ ਜਾਨ ਦਾ ਵਿਸ਼ ਜਦੋਂ ਵੀ ਦੋਵੇਂ ਤਰ੍ਹਾਂ ਹੀ ਦੋਵੇਂ ਤਰ੍ਹਾਂੋਂ ਡਾਕਟਰ ਕੱਟ ਕੇ ਇੱਥੇ ਮਿਲਾਈ